ਸੋ ਅੱਜ ਵੀ ਕੌਮ ਦੇ ਅੰਦਰ ਬੜੇ ਦਰਦ ਰੱਖਣ ਵਾਲੇ, ਸਮਝਣ ਵਾਲੇ ਲੋਕ ਬੈਠੇ ਨੇ। ਪਰ ਅੱਜ ਤਾਂ ਹਾਲਾਤ ਇਹ ਬਣਾਤੀ ਵੀ ਇਸ ਪਾਰਟੀ ਨੂੰ ਇੱਕ ਪੰਥਕ ਪਾਰਟੀ ਤਾਂ ਰਹਿਣ ਨਹੀਂ ਦਿੱਤਾ, ਇੱਕ ਸਰਮਾਏਦਾਰਾਂ ਦੀ ਪਾਰਟੀ ਬਣਾਤਾ। ਸੋ ਅੱਜ ਵੀ ਜਿਹੜੇ ਪੰਥਕ ਧਿਰਾਂ ਨੇ, ਜਿਹੜੀਆਂ ਕਰਪਸ਼ਨ ਤੋਂ ਰਹਿਤ ਨੇ, ਜਿਹੜੀਆਂ ਸੋਚਦੀਆਂ ਵੀ ਸਾਡੀ ਕੌਮ ਦੀ ਗੱਲ, ਸਾਡੇ ਰਾਜਨੀਤਿਕ ਸਫ਼ਰ ਦੀ ਗੱਲ ਆ, ਜਿਹੜੇ ਲੋਕ ਇਹ ਸਮਝਣ ਕਿ ਸਾਨੂੰ 5 ਸਾਲ ਦਾ ਰੋਡ ਮੈਪ ਨਹੀਂ, ਸਾਡਾ 5, 10, 15, 20 ਸਾਲ ਦਾ ਚਾਹੀਦਾ ਕਿ ਅੱਜ ਅਸੀਂ ਕਿੱਥੇ ਖੜੇ ਆ, 5 ਸਾਲ ਬਾਅਦ ਇਸ ਕੌਮ ਨੇ ਕਿੱਥੇ ਖੜੀ ਹੋਣਾ ਆ, 20 ਸਾਲ ਬਾਅਦ ਕਿੱਥੇ ਖੜੀ ਹੋਣਾ, ਇਹੋ ਜਿਹੀ ਪਲੈਨਿੰਗ ਕਰਕੇ ਤੁਰਨਾ ਪਊਗਾ। ਇੱਥੇ ਇਕੱਲੀ ਇੱਕ ਵਾਰੀ ਰਾਜਨੀਤੀ ਦੇ ਵਿੱਚ ਆ ਕੇ ਤੁਸੀਂ ਇੱਕ ਸਰਕਾਰ ਬਣਾ ਲੈਣੀ ਬਹੁਤ ਵੱਡੀ ਗੱਲ ਨਹੀਂ ਹੈਗੀ। ਸੋ ਇਹ ਸਾਰੀਆਂ ਗੱਲਾਂ ਦਾ ਮਸਲਾ, ਮੈਂ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਗੱਲ ਤਾਂ ਕੀਤੀ ਆ ਕਿ ਦੇਖੋ, ਮੇਰੀ ਸੁਰਤ ਦੇ ਅੰਦਰ ਪਾਰਟੀਆਂ ਤੋਂ ਬਿਨਾਂ ਇੱਕ ਆਜ਼ਾਦ ਉਮੀਦਵਾਰ ਨੂੰ ਲੋਕਾਂ ਨੇ 2 ਲੱਖ ਤੋਂ ਉੱਤੇ ਵੋਟ ਤੇ ਜਿਤਾਇਆ। ਕੋਈ ਤਾਂ ਉਹਦੇ ਵਿੱਚ ਗੱਲ ਸੀਗੀ ਨਾ।
ਬਿਲਕੁਲ।
ਕੋਈ ਸੀਗੀ ਨਾ ਗੱਲ, ਤਾਂ ਹੀ ਜਿਤਾਇਆ। ਲੋਕਾਂ ਨੂੰ ਉਹਦੇ ਵਿੱਚੋਂ ਦਿਸਿਆ ਵੀ ਨਹੀਂ, ਇਹ ਯਾਰ ਬੰਦਾ ਜਿਹੜਾ ਹੈ, ਇਹ ਸਾਨੂੰ ਲੈ ਕੇ ਕਿਤੇ ਅੱਗੇ ਜਾ ਸਕਦਾ।